ਪੁਲਿਸ ਇਹ ਸਰ ਜੀ ਕੋਈ ਸੱਤ ਵੱਜ ਕੇ ਪੰਜ ਮਿੰਟ ਦੇ ਸੱਤ ਵਜੇ ਦੇ ਕਰੀਬ ਘਟਨਾ ਜੀ। ਮੈਂ ਮਿਲਕ ਪਲਾਂਟ 'ਚੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆਣ ਡਿਆ ਜੀ। ਅੱਜ ਆਣ ਕੇ ਗੱਡੀ ਸਟਾਰਟ ਹੀ ਕੀਤੀ ਤੇ ਗੇਅਰ ਹੀ ਪਾਉਣ ਲੱਗਾ, ਤੁਰਨ ਲੱਗੇ ਤੇ ਤਿੰਨ ਮੁੰਡੇ ਆਏ, ਮੋਟਰਸਾਈਕਲ ਉਸ ਲੱਗੇ ਦਾ ਜੀ, ਉਹਨਾਂ ਆਣ ਕੇ ਸਿੱਧੇ ਫਾਇਰ ਕਰਤੇ ਇੱਥੇ ਜੀ।
ਕਿੰਨੇ ਫਾਇਰ ਕੱਢੇ ਜੀ?
ਦੋ ਫਾਇਰ ਕੱਢੇ ਜੀ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਕਿਹੜੀ ਗੱਡੀ ਸੀਗੀ ਤੁਹਾਡੀ?
ਮੇਰੀ ਗੱਡੀ ਜੈਨ ਸੀ ਜੀ।
ਕੀ ਨੰਬਰ ਸੀ ਉਹਨਾਂ ਦਾ?
ਪੀ ਬੀ ਪੈਂਤੀ A F ਚੁਰੰਜਾ ਜ਼ੀਰੋ ਨੌਂ।
ਤੇ ਹਮਲਾਵਰ ਕਿੱਧਰੋਂ ਆਏ ਸੀਗੇ?
ਇੱਧਰਲੀ ਸਾਈਡ ਤੋਂ ਆਏ ਜੀ।
ਤੇ ਗਏ ਕਿੱਧਰ ਨੂੰ?
ਇਹ ਫਾਟਕ ਵਾਲੀ ਸਾਈਡ ਨੂੰ ਚਲ ਗਏ।
ਅੱਛਾ, ਆਪ ਕਿਸ ਚੀਜ਼ ਦੇ ਉੱਤੇ ਆਏ ਸੀਗੇ ਉਹ?
ਉਹ ਮੋਟਰਸਾਈਕਲ ਤੇ ਆਏ ਜੀ।
ਕੋਈ ਪਛਾਣ ਹੋਈ ਕੋਈ ਉਹਦੀ?
ਨਹੀਂ, ਕੋਈ ਸੱਜੀ ਪਹਿਚਾਣ ਨਹੀਂ ਉਹਨਾਂ ਦੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਫਿਰ ਮੌਕੇ ਤੇ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਸਾਡੀ ਕਿ ਗੱਡੀ ਗੁੱਡੀ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜਾਈਏ, ਹੋਰ ਕੁਛ ਨਹੀਂ।
ਕੀ ਨਾਮ ਸੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਠੀਕ।
ਗੱਲ ਕੁਝ ਨਹੀਂ ਭਾਜੀ, ਹੁਣ ਇੱਥੇ ਗੱਡੀ ਸਟਾਰਟ ਕੀਤੀ ਸੀਗੀ, ਘਰ ਨੂੰ ਜਾਂਦੇ ਪਏ ਸੀਗੇ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਸੀਗਾ, ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਸੀਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਇੱਕਦਮ।
ਕਿੰਨੇ ਫਾਇਰ ਹੋਏ?
ਦੋ ਫਾਇਰ ਸਰ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਸਰ।
ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ, ਇੱਧਰਲੀ ਸਾਈਡ ਨੂੰ ਚਲੇ ਗਏ ਨੇ।
ਅੱਛਾ, ਮਤਲਬ ਕਿ ਆਏ ਕਾਹਦੇ ਤੇ ਸੀਗੇ ਤੇ ਗਏ ਕਾਹਦੇ ਤੇ ਆ?
ਮ- ਮੋਟਰਸਾਈਕਲ ਤੇ ਆਏ, ਮੋਟਰਸਾਈਕਲ ਉੱਧਰ ਲੱਗੇ ਆ ਜੇ।
ਗਏ ਕਾਹਦੇ ਤੇ ਆ?
ਗਏ ਗੱਡੀ ਤੇ।
ਗੱਡੀ ਕਿਹਦੀ ਸੀਗੀ?
ਇਹ ਗੱਡੀ ਭਾਈ ਦੀ, ਹਰਪ੍ਰੀਤ ਦੀ।
ਅੱਛਾ, ਕਹਿੰਦਾ ਮੈਂ ਲੁੱਟ ਦੀ ਨੀਅਤ ਨਾਲ ਆਏ?
ਹਾਂਜੀ।
ਮੈਂ ਲੁੱਟ ਕਰਨ ਵਾਸਤੇ ਆਏ ਲੱਗਦਾ।
ਪਤਾ ਨਹੀਂ ਜੀ, ਉਹਨਾਂ ਦਾ ਇਹ ਨਹੀਂ ਕਹਿ ਸਕਦੇ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਬੰਦੇ ਦਾ?
ਨਹੀਂ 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 ਸਰ, ਕੋਈ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਹੀ ਹੈ ਵੀ ਸਾਡਾ ਕੇਸ ਹੱਲ ਕੀਤਾ ਜਾਏ, ਕਿ ਉਹਨਾਂ ਨੂੰ ਫੜਿਆ ਜਾਏ ਜਲਦ ਤੋਂ ਜਲਦ।
ਤੋਂ ਕਰੀਬ ਕੋਈ ਦਸ ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੈਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ, ਜੋ ਅਸੀਂ ਇਮੀਡੀਏਟਲੀ ਇੱਥੇ ਆਏ। ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ। ਇੱਥੇ ਹਰਪ੍ਰੀਤ ਸਿੰਘ, ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ, ਔਰ ਉਹ ਅੰਦਰੋਂ ਬਾਹਰ ਨਿਕਲੇ ਸੀ, ਨਿਕਲ ਰਹੇ ਸੀਗੇ ਵੇਰਕਾ ਪਲਾਂਟ ਤੋਂ। ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜ਼ੈਨ, ਜਿਹਦਾ ਨੰਬਰ ਹੈ P B ਪੈਂਤੀ A F ਚੁਰੰਜਾ ਜ਼ੀਰੋ ਨੌਂ, ਸਿਲਵਰ ਕਲਰ ਦੀ ਗੱਡੀ ਸੀਗੀ। ਔਰ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕੁਝ ਤਿੰਨ ਮੋਲ- ਨੌ- ਮੁ- ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਹ ਲਈ ਹੈ। ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ। ਇਹ ਉੱਥੇ ਜਿਹੜਾ ਗੱਡੀ ਦੇ- ਇਹਨਾਂ ਦੇ ਦੱਸਣ ਮੁਤਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀਗੇ, ਉਹ ਬਾਈਕ ਇੱਥੇ ਹੀ, ਅਹ, ਹੈਗੀ ਆ।
ਸਰ, ਕਿੰਨੇ ਫਾਇਰ ਹੋਏ ਸੀਗੇ?
ਅਸੀਂ ਉਹ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਔਰ ਇਹ ਬਾਈਕ ਦਾ ਜਿਹੜਾ ਨੰਬਰ ਆ, ਉਹ ਡਿਸਟੋਰਟਡ ਜਿਹਾ ਨੰਬਰ ਆ, ਉਹਦਾ ਉਹਦਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ।
ਸਰ, ਕਿੰਨਾ ਨੰਬਰ ਹੈਗਾ ਉਹ ਬਾਈਕ ਦਾ ਜੀ?
ਜਿਹੜਾ ਜਿਹੜੀ ਅ, ਗੱਡੀ ਖੋਈ ਗਈ ਹੈ, ਉਹਦਾ ਨੰਬਰ ਮੈਂ ਫਿਰ ਦੁਬਾਰਾ ਬੋਲ ਰਿਹਾ, P B zero ਪੈਂਤੀ A F ਚੁਰੰਜਾ ਜ਼ੀਰੋ ਨੌਂ, ਸਿਲਵਰ ਕਲਰ ਦੀ ਜੈਨ ਹੈਗੀ ਹੈ। ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ, ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਆ, ਸਾਰਿਆਂ ਦੇ ਵਿੱਚ ਮੁਕੱਦ- ਜਿਹੜਾ ਨੰਬਰ ਹੈਗਾ ਗੱਡੀ ਦਾ, ਉਹ ਪਾ ਦਿੱਤਾ ਗਿਆ। ਅਸੀਂ ਬਹੁਤ ਜਲਦੀ ਇਹਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ।
ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕੋਈ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ, ਔਰ ਅ, ਬਾਕੀ ਹੁਣ ਆ ਗਏ ਆ, ਅਸੀਂ ਦੇਖ ਲੈਣੇ ਚੱਕੇ ਜੋ ਵੀ।
ਠੀਕ ਹੈ।